ਮੈਂ ਗੁਰਜਿੰਦਰ ਸਿੰਘ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਕਿਦੋਂ ਪਰ ਅੱਜ ਅਸੀਂ ਜੋ ਪੁਤਲਾ ਫੁਕਿਆ ਪੰਜਾਬ ਸਰਕਾਰ ਜੋ ਹੱਥ ਘੰਟੇ ਆ ਬਣਾ ਰਹੀ ਆ ਅਸੀਂ ਪ੍ਰੈਸ ਨੋਟ ਕਿਤੇ ਸਾਡੀ ਪ੍ਰੈਸ ਬਿਆਨ ਦੇਣਾ ਉੱਥੇ ਵੀ ਸਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਅਸੀਂ ਕਿਤੇ ਧਰਨਾ ਪ੍ਰਦਰਸ਼ਨ ਕਰਨਾ ਤਾਂ ਸਾਨੂੰ ਘਰਾਂ ਚ ਡੇਟੇਨ ਕੀਤਾ ਜਾ ਰਿਹਾ ਹੈ ਅੱਜ ਪੰਜਾਬ ਸਰਕਾਰ ਸਾਰੇ ਅਫਸਰਾਂ ਜਾਈ ਨੂੰ ਕੁੱਟਲ ਕੇ ਸਿਰਫ ਜੋ ਐਮਐਲਏ ਕਹਿੰਦੇ ਨੇ ਉਹ ਹੋ ਰਿਹਾ ਜੋ ਭਗਵੰਤ ਮਾਨ ਕੇਜਰੀਵਾਲ ਕਹਿ ਰਿਹਾ ਉਹ ਹੋ ਰਿਹਾ ਇੱਥੇ ਅਫਸਰਸ਼ਾਹੀ ਨਾਂ ਦੀ ਕੋਈ ਚੀਜ਼ ਨਹੀਂ ਰਹੀ ਜਿਸ ਦੇ ਰੋਸ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਭਗਵੰਤ ਸਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਉਤਲੇ ਫੁਕੇ ਜਾ ਰਹੇ ਨੇ ਕਿਉਂਕਿ ਸਾਡਾ ਜੋ ਪਿੰਡ ਤਸੋਖਾਨੇ ਦੇ ਵਿੱਚ ਗੰਦੇ ਪਾਣੀ ਵਾਲਾ ਮਸਲਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਸਾਰੇ ਪਿੰਡ ਦੀ ਪੰਚਾਇਤ ਤੇ 22 ਕਿਸਾਨ ਪਿੰਡ ਦੇ ਤੇ ਹੋਰ ਸੈਂਕੜੇ ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਹੈ ਵੀ ਜੋ ਗੰਦੇ ਪਾਣੀ ਦੀ ਪਾਈਪ ਲਾਈਨਾਂ ਇਹਨੂੰ ਪਿੰਡ ਦੇ ਬਾਹਰ ਵੀ ਕੱਢਿਆ ਜਾਵੇ ਨਾ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਦੇ ਪਰ ਪਰੰਤੂ ਉਥੋਂ ਦਾ ਐਮਐਲਏ ਮੈਸਰ ਖਾਨਾ ਆਪਣੀ ਹਿੰਦ ਪਗਾ ਰਿਹਾ ਲੋਕਾਂ ਨੂੰ ਗੰਦੇ ਪਾਣੀ ਨੂੰ ਪੀਉਣ ਲਈ ਮਜਬੂਰ ਕਰ ਰਿਹਾ ਹੈ ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਕਿਸਾਨ ਰੋਸ ਦੇ ਵਿੱਚ ਨੇ ਤੇ ਇਸ ਦੇ ਰੋਸ ਦੇ ਵਿੱਚ ਅੱਜ ਅਸੀਂ ਪੁਤਲੇ ਫੁੱਕੇ ਗਏ ਨੇ